ਤੁਹਾਨੂੰ ਕਿਤਾਬਾਂ ਦੇ ਸਾਰ ਕਿਉਂ ਸੁਣਨੇ ਚਾਹੀਦੇ ਹਨ? ਤੁਹਾਨੂੰ ਕਿਸੇ ਵੀ ਕਿਤਾਬ ਦੀ ਸਾਰੀ ਕਿਤਾਬ ਦਾ ਸਾਰ ਦੇਣ ਦੀ ਬਜਾਏ ਅੱਜ ਮੈਂ ਤੁਹਾਨੂੰ ਇਹ ਕਾਰਨ ਦੱਸਾਂਗਾ ਕਿ ਕਿਉਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਅਤੇ ਸਾਰੀ ਵੀਡੀਓਜ਼ ਦੇਖੋਗੇ। ਇਹ ਉਹ ਸਵਾਲ ਹੈ ਜੋ ਮੈਨੂੰ ਬਹੁਤ ਸਾਰੇ ਲੋਕ ਬਹੁਤ ਦੇਰ ਤੋਂ ਪੁੱਛ ਰਹੇ ਸਨ ਕਿ ਸਾਨੂੰ ਕਿਤਾਬਾਂ ਦੇ ਸਾਰ ਕਿਉਂ ਸੁਣਨੇ ਚਾਹੀਦੇ ਹਨ। ਦੇਖੋ, ਇਹ ਸੱਚ ਹੈ ਕਿ ਤੁਸੀਂ ਕਿਤਾਬਾਂ ਪੜ੍ਹਨਾ ਚਾਹੁੰਦੇ ਹੋ, ਪਰ ਇੱਥੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਤੁਸੀਂ ਇੱਕ ਸਾਲ ਵਿੱਚ ਕਿੰਨੀਆਂ ਕਿਤਾਬਾਂ ਪੜ੍ਹ ਸਕਦੇ ਹੋ? 10, 20, 30, 50 ਜਾਂ 100? ਅੱਜ ਦੇ ਰੁਝੇਵੇਂ ਭਰੇ ਜੀਵਨ ਵਿੱਚ ਬਹੁਤ ਮੁਸ਼ਕਿਲ ਹੈ ਇੱਕ ਕਿਤਾਬ ਨੂੰ ਪੜ੍ਹਨਾ ਅਤੇ ਉਸ ਨੂੰ ਖਤਮ ਕਰਨਾ। ਤੇ ਜੇ ਤੁਸੀਂ ਕਿਤਾਬ ਦੇ ਸੰਖੇਪ ਨੂੰ ਆਪਣੀ ਭਾਸ਼ਾ ਵਿੱਚ ਸੁਣੋਗੇ ਤਾਂ ਤੁਸੀਂ ਇੱਕ ਵਾਰ ਵਿੱਚ ਬਹੁਤ ਸਾਰੀ ਕਿਤਾਬਾਂ ਨੂੰ ਜੀ ਸਕਦੇ ਹੋ। ਟਰੈਵਲ ਕਰਦੇ ਹੋਏ, ਕਿਤੇ ਆਉਂਦੇ ਜਾਂਦੇ ਹੋਏ ਤੁਸੀਂ ਇਹ ਸਾਰ ਸੁਣ ਸਕਦੇ ਹੋ, ਭਾਵੇਂ ਉਹ ਨਾਵਲ, ਸਵੈ ਜੀਵਨੀ ਜਾਂ ਸਵੈ ਸਹਾਇਤਾ ਕਿਤਾਬਾਂ ਹੋਣ। ਇਸ ਲਈ ਮੈਂ ਹਰ ਸਮੇਂ ਦੀਆਂ ਸਭ ਤੋਂ ਵਧੀਆ ਕਿਤਾਬਾਂ ਦੇ ਸੰਖੇਪ ਸਾਰ ਲੈ ਕੇ ਆ ਰਿਹਾ ਹਾਂ ਅਤੇ ਆਉਂਦਾ ਰਹਾਂਗਾ ਅਤੇ ਉਮੀਦ ਕਰਦਾ ਹਾਂ ਕਿ ਤੁਸੀਂ ਉਹਨਾਂ ਨੂੰ ਸੁਣਨਾ ਪਸੰਦ ਕਰੋਗੇ। ਹਾਂ, ਅਗਰ ਤੁਹਾਨੂੰ ਇਹਨਾਂ ਵਿੱਚੋਂ ਕੁਝ ਕਿਤਾਬਾਂ ਪਸੰਦ ਆਉਂਦੀਆਂ ਹਨ, ਤੁਸੀਂ ਜਾ ਕੇ ਉਸ ਨੂੰ ਪੂਰਾ ਜ਼ਰੂਰ ਪੜ੍ਹੋ। ਇੱਕ ਵਾਰ ਫੇਰ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਚੈਨਲ ਨੂੰ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਉਹ ਹਰ ਸਮੇਂ ਦੀਆਂ ਬਿਹਤਰੀਨ ਕਿਤਾਬਾਂ ਨੂੰ ਪੜ੍ਹਨ ਵਿੱਚ ਰੁਚੀ ਲੱਭ ਸਕਣ। ਅਤੇ ਜੇਕਰ ਤੁਸੀਂ ਚੈਨਲ ਵਿੱਚ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰਨਾ ਔਰ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਸਪੋਰਟ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਧੰਨਵਾਦ।